ਇਹੀ ਉਹ ਐਡਰੈਸ ਆ ਮੇਰੇ ਮਾਮੇ ਦਾ ਮੁੰਡਾ। ਕਮਲਿਆ, ਤੂੰ ਮੇਰੇ ਚਾਚੇ ਦੇ ਤਾਏ ਦੇ ਮੁੰਡੇ ਦੇ ਆਂਟੀ ਦੇ ਗਵਾਂਢੀ ਦੇ ਫੁੱਫੜ ਦੇ ਦੋਤੇ ਦਾ ਜਵਾਈ ਦੇ ਮਾਮੇ ਦਾ ਮੁੰਡਾ ਆ। ਤੇਰਾ ਡੈਡੀ ਮੇਰਾ ਮਾਮਾ ਲੱਗਦਾ ਏ। ਮੈਂ ਹੁਣ ਹੀ ਕੈਨੇਡਾ ਆਇਆ ਹਾਂ ਨਵਾਂ। ਮੇਰੀ ਮੰਮੀ ਨੇ ਤੁਹਾਡਾ ਐਡਰੈਸ ਦਿੱਤਾ ਸੀ ਮੈਨੂੰ। ਉਹ ਕਮਲਿਆ, ਕਿੱਥੇ ਤੇਰਾ ਡੈਡੀ? ਉਹ ਮੇਰਾ ਮਾਮੂ ਕਿੱਥੇ ਆ ਓਏ? ਮੈਨੂੰ ਮਿਲਣਾ ਏ। ਮੇਰੀ ਛਾਤੀ ਨੂੰ ਠੰਡ ਪਾ ਦੇ ਜਿੱਦਾਂ ਤੂੰ ਠੰਡ ਪਾਈ ਓਏ।
ਵਧਾਈਆਂ ਹੋਣ ਮੇਰੇ ਭਰਾ ਨੂੰ, ਕੈਨੇਡਾ ਆ ਗਈ। ਮੇਰੇ ਨੂੰ ਟੈਨਸ਼ਨ ਨਹੀਂ ਲੈਣੀ, ਤੂੰ ਇੱਥੇ ਖਲੋ ਆ, ਤੈਨੂੰ ਤੇਲ ਚੋ ਕੇ ਅੰਦਰ ਲੈ ਕੇ ਜਾਣਾ, ਵੇਖੀ।
ਇੱਕ ਅੱਧਾ ਬੈਗ ਵੀ ਲੈ ਜਾ ਫਿਰ।
ਮੈਂ ਤੇ ਤੂੰ ਇੱਥੇ ਹੀ ਖਲੋਈ, ਠੀਕ ਹੈ? ਜਾਈ ਨਾ ਇੱਥੋਂ।
ਨਹੀਂ ਜਾਂਦਾ। ਜਿੱਦਾਂ ਤੇਰਾ ਡੈਡੀ ਚੰਗਾ ਨਾ, ਉਦਾਂ ਹੀ ਤੂੰ ਚੰਗਾ ਹੈ। ਸਾਰੇ ਹੀ ਲੈ ਗਿਆ ਸੀ, ਬਸ ਮੈਨੂੰ ਤੇਲ ਚੋ ਕੇ ਲੰਘਾ ਲਾ ਅੰਦਰ। ਹਾਂਜੀ ਮੰਮੀ ਜੀ, ਮੈਂ ਆ ਗਿਆ ਇਹਨਾਂ ਦੇ ਘਰ। ਉਹ ਇਹਨਾਂ ਦਾ ਤਾਂ ਮੁੰਡਾ ਝੁੱਡੂ ਆ। ਬਾਕੀ ਚਾਰ ਪੰਜ ਮਹੀਨੇ ਮੈਂ ਇਹਨਾਂ ਕੋਲ ਰਹਿੰਦਾ ਆ, ਟਾਈਮ ਕੱਢਦਾ ਆ ਮੈਂ, ਠੀਕ ਆ। ਬਾਕੀ ਅਗਲ ਉਗਲ ਨਹੀਂ ਹੈਗੀ, ਇਹਨਾਂ ਦਾ ਮੁੰਡਾ ਆਇਆ ਸੀ ਖੋਤਾ ਆ।
ਫੜ ਆਪਣਾ ਬੈਗ, ਨਿਕਲ ਮੇਰੇ ਘਰੋਂ।
ਭਾਜੀ।
ਫੜ, ਚੱਕ, ਇਹ ਵੀ ਰਹਿ ਗਿਆ, ਇਹ ਵੀ ਚੱਕ, ਨਿਕਲ ਜਾ ਇੱਥੋਂ। ਲੱਭ ਲੈ।
ਮੈਂ ਮੈਂ ਕਹਿਣ ਡਿਆ ਖੋਤਾ ਰੱਖਿਆ ਸੀ ਪਿੰਡ ਤੁਹਾਡੇ ਵਰਗਾ।